ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋ ਜਾਨਵਰ ਵਿਖਾਉਣੇ ਆ, ਇੱਕ ਬਹੁਤ ਚੰਗੀ ਸੋਹਣੇ ਵੱਡੇ ਹਵਾਨੇ ਵਾਲੀ, ਸਾਫ ਥਣਾਂ ਵਾਲੀ, ਗੱਭਣ ਸੂਣ ਨੂੰ ਤਿਆਰ। ਹੋ ਸਕਦਾ ਚਲਦੀ ਚਲਦੀ ਵੀਡੀਓ 'ਚ ਸੂਪੇ, ਹੋ ਸਕਦਾ ਘੰਟੇ ਨੂੰ ਸੂਪੇ, ਕੱਢ ਜੇ ਤਾਂ ਆਥਣ ਤੀਕਰ ਕੱਢ ਜੇ। ਤੇ ਇੱਕ ਇੱਧਰ ਤਾਜੀ ਸੂਈ ਸਵਾਈ, ਲੇਵਾ ਇਹਦਾ ਵੀ ਪੂਰਾ ਵੱਡਾ, ਦੋਵੇਂ ਨਗ ਗਰਮੀ ਰਹਿਤ, ਮੱਝਾਂ ਵਰਗਾ ਦੁੱਧ ਦਊ। ਤੇ ਮੱਝ ਦੇ ਮੁਕਾਬਲੇ 'ਚ ਗਾਵਾਂ ਦੋਵੇਂ ਆ ਜਾਣਗੀਆਂ ਤੇ ਨਾਲ ਫੇਰ ਵੀ ਅੱਧੇ ਪੈਸੇ ਵਿਕ ਜਾਣੇ ਆ। ਜੇ ਇੱਕ ਮੱਝ ਲਓਗੇ ਤੇ ਉਹ ਇੱਕ ਹੀ ਰਹਿਣੀ ਹੈ, ਦੋ ਗਾਵਾਂ ਆ ਜਾਣਗੀਆਂ ਤੇ ਅੱਧੇ ਪੈਸੇ ਫੇਰ ਵੀ ਬਚ ਜਾਣੇ ਆ। ਮੱਝਾਂ ਵਰਗਾ ਦੁੱਧ ਦਊ, ਜਮਾਂ ਜਾਇਜ਼ ਮੁੱਲ। ਇਨਫੋਰਮੇਸ਼ਨ ਲੈ ਦੇਣਾ, ਤਾਜੀ ਸੂਈ ਤੇ ਗੱਭਣ ਸੂਣ ਨੂੰ ਤਿਆਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9814426106।
ਇਹ ਤੋਂ ਹੀ ਸ਼ੁਰੂ ਕਰ ਲਈਏ। ਕਿੰਨਵਾਂ ਸੂਆ?
ਇਹ ਬਈ ਆਪਾਂ ਨੂੰ ਦੱਸਣ ਮੁਤਾਬਕ ਦੂਜਾ ਸੂਆ, ਊਂ ਵੈੜ ਫਿੱਕੀ ਜ਼ਰੂਰ ਆ ਵੀ ਸੂਆ ਰੀਜਨਲ ਦੂਜਾ ਹੀ ਹੋਊਗਾ, ਮੰਨਣਾ ਭਾਵੇਂ ਤੀਜਾ ਮੰਨ ਲਵੇ।
ਠੀਕ ਹੈ, ਸਹੀ ਹੈ।
ਇਹ ਮੰਨ ਲਾ ਵੀ ਸੁਬਾਹ ਸੂਈ ਆ 3 ਤੋਂ 4 ਦੇ ਵਿਚਕਾਰ।
ਸੁਬਾਹ 3-4 ਵਜੇ।
ਹਾਂ, ਬੱਚਾ ਵੱਛਾ ਹੈ ਮਗਰ, ਜੇਰ ਦੀ ਹੋ ਪਈ ਆ ਬੱਠਲ।
ਦੋਸਤੋ ਜੇਰ ਪੈ ਗਈ, ਉਹ ਬੱਠਲ 'ਚ ਨਿਸ਼ਾਨੀ ਆ। ਵਧੀਆ ਗੱਲ ਆ, ਹਰੇਕ ਨੂੰ ਸਾਂਭ ਕੇ ਰੱਖ ਲੈਣੀ ਚਾਹੀਦੀ ਹੈ ਜੇਰ, ਜੇ ਵੀਡੀਓ ਬਣਾਉਣੀ ਆ, ਕਿਉਂਕਿ ਇਹਨਾਂ ਨਾਲ ਤਸੱਲੀ ਹੋ ਜਾਂਦੀ ਹੈ ਅਗਲੇ ਦੀ।
ਬਾਕੀ ਕੋਈ ਨਹੀਂ, ਜੇ ਕਿਸੇ ਨੇ ਮੰਗਾਉਣੀ ਆ ਆਪਣੇ ਫੋਨ 'ਚ ਵੀ ਵੀਡੀਓ ਬਣੀ ਵੀ ਆ, ਆਪਾਂ ਉਹ ਵੀ ਭੇਜ ਬਈ।
ਕਿੰਨਾ ਕੁ ਦੁੱਧ ਪਿਆ ਜੂ?
ਆਪਾਂ ਜਿੱਥੋਂ ਲਈ ਆ, ਆਪਾਂ ਨੂੰ 14-15 ਕਿਲੋ ਦੱਸਿਆ ਇਹਦਾ, ਤੇ ਐਵੇਂ ਕਹਿਣ ਨੂੰ ਭਾਵੇਂ ਆਪਾਂ ਵੀ ਲੋਕਾਂ ਨੂੰ 17 18 ਕਹਿ ਦਈਏ ਵੀ ਇੰਨਾ ਕੀ ਦੇਊਗੀ, ਬਾਕੀ ਆਪੋ ਆਪਣੇ ਹਰੇਕ ਬੰਦਾ ਸਾਹਮਣੇ ਲੈ ਲੇ ਹਨਾ।
ਸਹੀ ਆ। ਦੋਸਤੋ ਇਸ ਗੱਲੋਂ ਇਸ ਵੀਰ ਦੀ ਇਮਾਨਦਾਰੀ ਹੈ। ਕਹਿਣ ਨੂੰ ਤਾਂ ਬਾਈ ਕਹਿੰਦਾ ਲੋਕਾਂ ਨੂੰ ਲੇਵਾ ਵੇਖ ਕੇ ਕਹਿ ਦਈਏ 17-18 ਕਿਲੋ ਦਿੱਤਾ ਤੇ ਇੰਨਾ ਦੇਊਗੀ, ਪਰ ਵਧੀਆ ਗੱਲ ਆ, ਵੀਰ ਝੂਠ ਨਹੀਂ ਮਾਰਦਾ ਤੇ ਚਾਹੀਦਾ ਵੀ ਨਹੀਂ ਮਾਰਨਾ। ਲੇਵੇ ਨੂੰ ਵੇਖ ਕੇ ਤਾਂ ਹਰੇਕ ਕਹਿ ਦੂ 17-18, ਪਰ ਬਾਈ ਕਹਿੰਦਾ 14-15 ਕ ਅਗਲੇ ਨੇ ਦੱਸਿਆ, 14-15 ਕ ਮੰਨ ਕੇ ਸੌਦਾ ਕਰ ਲਿਓ। ਜੇ ਏਡੇ ਲੇਵੇ ਵਾਲੀ 14-15 ਵੀ ਨਹੀਂ ਦਿੰਦੀ ਤੇ ਫਿਰ ਦੇਣਾ ਵੀ ਕਿਹੜੀ ਨੇ ਆ। ਹੋ ਸਕਦਾ ਵੱਧ ਤਾਂ ਭਾਵਾਂ ਪਿਆ ਜੇ, ਪਰ ਘੱਟ ਤੋਂ ਘੱਟ 14-15 ਮੰਨ ਕੇ ਸੌਦਾ ਕਰਿਓ। ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ 16-17 ਕਹਿਣਾ ਸੀ ਅਗਲੇ ਨੇ, ਪਰ ਜਮਾਂ ਸਹੀ ਦੱਸੀ ਹੈ ਇਨਫੋਰਮੇਸ਼ਨ ਬਾਈ ਨੇ। ਮੋਟਾ ਮੋਟਾ ਮੱਝ ਵਾਲਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਹੈ।
ਬਾਈ ਧਾਰ ਧੂਰ ਬਹੁਤ ਮੋਟੀ ਆ, ਆਪਾਂ ਥੋੜਾ ਜਿਹਾ ਚੋਇਆ, ਐਵੇਂ 3-4 ਕਿਲੋ ਤਾਂ ਨਹੀਂ ਚੋਇਆ ਹੈਗਾ, ਨਹੀਂ ਚੋਇਆ ਬਾਈ।
ਠੀਕ ਹੈ, ਲੋਕਾਂ ਕੋ ਨਹੀਂ ਚੋਇਆ
ਬੱਚਾ ਚੰਗਾ ਕੇ ਦੋ ਦਿਨ
ਤੇ ਕਈ ਤਾਂ 6-6 ਕਿਲੋ ਵੀ ਚੋ ਲੈਂਦੇ ਆ।
ਬਸ ਯਾਰ, ਉਹ ਰੱਬ ਨੂੰ ਨਹੀਂ ਪਤਾ ਚੋਂਦੇ ਕੀ ਕਰਦੇ ਆ, ਸਿੱਧੀ ਜਿਹੀ ਗੱਲ ਆ।
ਚੋਂਦੇ ਕੀ ਕਰਦੇ ਆ।
ਆਪਾਂ ਐਵੇਂ ਕਿਉਂਕਿ ਸੁਬਾਹ ਸੂਈ ਆ ਗਾਂ, 5 ਕੁ ਵਜੇ ਦਾ 2 ਕਿਲੋ ਚੋਇਆ ਸੀ, ਉਹ ਗਾਂ ਨੂੰ ਪਿਆ ਤਾਂ ਤੇ ਬੱਚਾ ਚੰਗਾਇਆ, ਨਹੀਂ ਮੇਰਾ ਜੇਰ ਜੂਰ ਪੈ ਜਾਂਦੀ।
ਠੀਕ ਹੈ, ਜਾਇਜ਼ ਆ ਮੁੱਲ।
ਇਹ ਜਾਇਜ਼ ਮੁੱਲ ਬਈ, ਆਪਾਂ ਮੁੱਲ ਤਾਂ ਭਾਵੇਂ 55 60 ਕਰਕੇ ਬਸ 53,000 ਚ ਮਾਨਤਾਨ ਕਰ ਦਿਆਂਗੇ।
53,000 ਚੋਂ ਬਾਈ ਕਹਿੰਦਾ ਮਾਨਤਾਨ ਕਿਰਾਏ ਭਾੜੇ ਜੋਗਾ ਕਰ ਦੂ, ਬੇਫਿਕਰ ਹੋ ਕੇ ਅਗਲਾ ਆ ਜੇ। ਜਾਇਜ਼ ਹੀ ਮੁੱਲ ਆ ਫਿਰ 52-53,000, ਫਿਰ ਵੀ ਮਾਨਤਾਨ ਕਿਰਾਏ ਭਾੜੇ ਜੋਗਾ ਵੀਰ ਕਰ ਦੂਗਾ। ਮੱਝ ਵਰਗਾ ਦੁੱਧ ਦਊ, ਫੰਡਰ ਮਾਝੀ, 55 50 55 ਦੀ ਆਉਂਦੀ ਆ ਤੇ ਇਹ ਤਾਂ ਤਾਜੀ ਸੂਈ ਆ ਤੇ ਫੰਡਰ ਮੱਝ ਦੇ ਮਗਰ ਕੱਲੀ ਪੂਛ ਹੁੰਦੀ ਆ ਤੇ 14-15 ਕਿਲੋ ਦੁੱਧ ਵਾਲੀ ਮੱਝ ਲੱਖੋਂ ਬਾਹਰ ਆਊਗੀ। ਤਾਂ ਹੀ ਮੈਂ ਤੁਹਾਨੂੰ ਕਿਹਾ ਦੋਵਾਂ ਵਹਿੜਾਂ ਮੱਝ ਦੇ ਮੁੱਲ ਤੋਂ ਘੱਟ ਹੈ, ਜਮਾਂ ਜਾਇਜ਼ ਮੁੱਲ। ਗਰਮੀਓ ਗਰਮੀ ਵਧੀਆ ਦੁੱਧ ਪਿਆ ਦੇਣਾ, ਕ੍ਰੋਸ ਆਂਗਾ ਮੱਝਾਂ ਵਰਗਾ ਦੁੱਧ। 2 ਨੰਬਰ ਤੇ ਆ ਜਾ ਬਾਈ।
ਇਹ ਬਈ ਆਪਾਂ ਨੂੰ ਦੱਸਣ ਦਾ ਕਿ ਦੂਜਾ ਸੂਆ ਹੀ ਸੂੰਦੀ ਆ ਤੇ ਦਿਨ ਤਕਰੀਬਨ ਇਹਦੇ ਤਿਆਰ ਹੀ ਆ, ਹਾਂ, ਤੇ ਵੀ ਦੇ ਵੀ ਆਪਾਂ 53 ਦੀ ਕੋਈ ਦੇ ਦੋ ਬਈ, ਇੰਨਾ ਕੀ ਦੇਣਾ ਯਾਰ, ਐਵੇਂ ਹਨਾ ਵੱਧ ਕਹੀਏ ਉਹਦਾ ਕੀ ਫਾਇਦਾ, ਮੁੜ ਕੇ ਅਗਲਾ ਮਹੀਨੇ ਨੂੰ ਫੋਨ ਲਾਈ ਜਾਊ।
ਤਿਆਰ ਹੀ ਦਿਸੀ ਜਾਂਦੀ ਹੈ। ਦੁੱਧ। ਇਹ ਵੀ 14-15 ਆਰਾਮ ਨਾਲ ਹੀ ਪਿਆ ਹਾਂ, ਕਈ ਹਟਦੇ ਨਹੀਂ ਝੂਠ ਮਾਰਨੋਂ, ਕਈ ਬਹੁਤ ਮਾਰਦੇ ਯਾਰ।
ਬਈ ਅਗਲਾ ਪਸ਼ੂ ਵੇਖ ਕੇ ਰੌਲਾ ਤਾਂ ਐ ਆ ਬਈ, ਹੁਣ ਸੂਪ ਹੀ ਜਦੋਂ ਬਾਹਰ ਥੱਲੇ ਰੱਖਦੀ ਤੇ ਉਦੋਂ ਮੁੜ ਕੇ ਆਦੇ ਮਰ ਖੜੇ ਲੱਤਾਂ ਕੰਬੀ ਜਾਂਦੀਆਂ ਵੀ ਭਰੂ ਕਿ ਨਾ ਭਰੂ, ਆ ਉਦੋਂ ਪਤਾ ਲੱਗਦਾ ਸੀ।
ਭਰੂ ਕਿ ਨਾ ਭਰੂ। ਹਾਂ ਹਾਂ, ਗੱਭਣ ਦਾ ਕਹਿ ਹੀ ਦੇਣਾ।
ਗੱਭਣ ਦਾ ਮੂੰਹ ਹੀ ਹਿਲਾਉਣਾ, ਆਪਾਂ ਕਹਿ ਦਿੰਦੇ ਬਈ 20 ਕਿਲੋ ਦਿਓ, ਪਰ ਰੌਲਾ ਇਹਨੇ ਦੇਣਾ ਹੀ ਨਹੀਂ, ਇਹਦਾ ਕਹਿਣ ਦਾ ਕੋਈ ਫਾਇਦਾ ਨਹੀਂ।
ਹਾਂ ਹਾਂ, ਸਹੀ ਗੱਲ,
ਹਾਂ, ਆਪਾਂ ਕਹਿੰਦੇ ਅਸਾਂ ਕਹਿੰਦੇ ਵਧੀਆ ਆਪਣਾ ਸੂਈ ਵੀ ਗਾਂ ਆਪਦੀ ਆਪ ਦੋ ਡੰਗ ਬੰਦਾ ਚੋ ਕੇ ਲੈ ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਓ।
ਸਹੀ ਹੈ। ਦੋਸਤੋ ਇੱਕ ਨੰਬਰ ਬਾਈ ਕਹਿੰਦਾ ਆਪਣੇ ਵੱਲੋਂ ਭਾਵੇਂ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਜਾਓ, ਗੱਭਣ ਦਾ ਤਾਂ ਮੂੰਹ ਹੀ ਹਿਲਾਉਣਾ ਹੁੰਦਾ, ਗੱਲ ਵੀ ਸਹੀ ਆ।
ਗੱਭਣ ਇਹ ਤਾਂ ਬੇਵਸੀ ਗੱਲ, ਇਹਦਾ ਅੰਦਾਜ਼ਾ।
ਹਾਂ, ਇਹ ਅੰਦਾਜ਼ਾ।
ਹਾਂ, ਉਹ ਆ ਭਾਵੇਂ ਬੰਦਾ ਚੋ ਲਵੇ, ਆਪਾਂ ਨੂੰ ਕਿਹੜਾ ਕੋਈ ਗੁੱਸਾ ਕਰਦਾ।
ਹਾਂ, ਇਹਨੂੰ ਭਾਵੇਂ ਚੋ ਕੇ ਲੈ ਜਾਓ, ਬਾਈ ਕਹਿੰਦਾ ਆਪਾਂ ਨੂੰ ਕੋਈ ਗੁੱਸਾ ਨਹੀਂ। ਲੋਕਾਂ ਨੂੰ ਕਹਿਣ ਨੂੰ ਬਾਈ ਕਹਿੰਦਾ ਆਪਾਂ 20 ਕਿਲੋ ਕਹਿ ਦਈਏ, ਗੱਭਣ ਦਾ ਮੂੰਹ ਹੀ ਹਿਲਾਉਣਾ, ਪਰ ਲੋਕੀ ਫੇਰ ਵੀ ਨਹੀਂ ਸਮਝਦੇ। ਪਰ ਮਾੜੀ ਗੱਲ ਆ ਯਾਰ, ਜਾਇਜ਼ ਜਿਹਾ ਦੱਸਿਆ ਕਰੋ, ਕਾਹਤੋਂ ਐਵੇਂ ਝੂਠ ਤੂਫਾਨ ਮਾਰਨੇ ਆ, ਪਰ ਨਹੀਂ ਹਟਦੇ ਲੋਕੀ ਮਾੜੀਆਂ ਗੱਲਾਂ। ਹਵਾਨਾ ਪੂਰਾ ਸੋਹਣਾ, ਸੂਪੇ ਦਾ ਘੰਟੇ ਨੂੰ ਸੂਪੇ ਕੱਢ ਜੇ, ਦਿਹਾੜੀ ਕੱਢ ਜੇ, ਪਰ ਵੈੜ ਤਿਆਰੀਆਂ 'ਚ ਸੂਣ ਨੂੰ ਜਮਾਂ ਤਿਆਰ ਆ। ਲੇਵਾ ਪੂਰਾ ਸੋਹਣਾ, 14-15 ਕਿਲੋ ਖੁੱਲਾ ਦੁੱਧ ਪਿਆ ਜੂ, ਹੋਊ ਵੀ ਮੱਝ ਵਰਗਾ, ਇਹਦੇ ਨਾਲੋਂ ਵੀ ਫੈਟ ਇਹਦੀ ਵੱਧ ਆਊਗੀ। ਬਾਕੀ ਦੋਵਾਂ ਦਾ ਦੁੱਧ ਮੱਝਾਂ ਵਰਗਾ ਹੋਊ। ਗਰਮੀ ਆ ਗਈ ਆ ਤੇ ਗਰਮੀਓ ਗਰਮੀ ਵਧੀਆ ਦੁੱਧ ਪਿਆ ਦੇਣਗੀਆਂ। HF ਦੇ ਮੁਕਾਬਲੇ ਗਰਮੀ ਵੀ ਕਰਮ ਵਾਲੀਆਂ ਜਮਾਂ ਹੀ ਨਹੀਂ ਮਨਾਉਣੀ ਇਹਨਾਂ ਨੇ। ਥਣ ਇਹਦਾ ਵੀ ਪੂਰਾ ਚੰਗਾ, ਚਵਾਈ ਇਹਦੀ ਵੀ ਡਾਂਗ ਵਰਗੀ ਹੋਊ। ਇਹ ਵੀ 53 ਦੀ ਦੇ ਦੇਣੀ, ਇੱਕ ਨੰਬਰ ਲੈ ਲਓ ਉਹ ਵੀ 53 ਦੀ, ਦੋ ਨੰਬਰ ਲੈ ਲਓ ਉਹ ਵੀ 53 ਦੀ। ਜਾਇਜ਼ ਜੇ ਮੁੱਲ ਹੈ, ਫਿਰ ਵੀ ਮਾਨਤਾਨ ਛੋੜ ਛੱਪਾ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਹਜ਼ਾਰ ਖੰਡ ਵੱਧ ਮਾਨਤਾਨ ਕਰ ਦੂ, ਕੋਈ ਗੱਲ ਨਹੀਂ, ਆ ਜਾਓ ਬੇਫਿਕਰ ਹੋ ਕੇ। ਜਾਇਜ਼ ਮੁੱਲ, ਨਰਮ ਜਿਹਾ ਬੰਦਾ। ਬਾਕੀ ਜਿਹੜੀਆਂ ਗੱਲਾਂ ਤੁਸੀਂ ਕਰਨੀਆਂ ਉਹ ਵੀਰ ਨੇ ਆਪ ਹੀ ਕਰਤੀਆਂ, ਮੈਂ ਸ਼ੁਰੂ ਕਰਤੀਆਂ, ਵੀਰ ਨੇ ਸਿਰੇ ਲਾਤੀਆਂ। ਆਪਾਂ ਵੀ ਤੁਹਾਨੂੰ ਪਤਾ ਕਿ ਆਪਾਂ ਨਾ ਤਾਂ ਝੂਠ ਮਾਰਿਆ ਨਾ ਆਪਾਂ ਮਾਰਨਾ।
ਨਹੀਂ ਬਈ, ਵਧੀਆ ਗੱਲ ਆ, ਜਿਹੜੀ ਆਪਣੇ ਘਰੇ ਬੰਦੇ ਨੇ ਟਣਕਾ ਕੇ ਲੈ ਜਾਣੀ ਆ, ਉਹਦੇ ਨਾਲ ਤਾਂ ਆਪਾਂ ਬੇਫਿਕਰ ਆ, ਨਾਲੇ ਅਗਲਾ ਹਨਾ।
ਹਾਂ, ਨਾਲੇ ਅਗਲਾ।
ਸਗੋਂ ਜੇ ਆਪਾਂ ਆਪਣੀ ਜ਼ਿੰਮੇਵਾਰੀ ਭੇਜ ਦਾਂਗੇ, ਹਾਂ ਬਈ ਸਹੀ ਆ, ਐਂ ਕਰ ਜੂਗੀ ਦੁੱਧ ਇੰਨਾ ਦੇ ਜੂ, ਅਗਲਾ ਮੁੜ ਕੇ ਫੋਨ ਲਾਈ ਜਾਊ ਬਈ ਤੂੰ ਤਾਂ ਆਹ ਗੱਲਾਂ ਕਰਦਾ ਸੀ।
ਹਾਂ ਹਾਂ,
ਆਪਣੇ ਕੋਲ ਆਪਣੇ ਘਰੋਂ ਬਈ ਟਣਕਾ ਕੇ ਲੈ ਕੇ ਜਾਓ, ਨਾ ਆਪਾਂ ਲਾਂਭਾ ਲਿਆ ਨਾ ਲੈਣਾ ਜੀ।
ਸਹੀ ਗੱਲ ਆ, ਸਹੀ ਆ। ਦੋਸਤੋ ਬਾਈ ਕਹਿੰਦਾ ਸਿੱਧੀ ਜੀ ਗੱਲ ਆ ਆਪਣੀ, ਨਾ ਨਾ ਬਾ ਲਿਆ ਨਾ ਲੈਣਾ। ਆਹ ਸੂਈ ਵੀ ਆ, ਦੋ ਟਾਈਮ ਚੋ ਕੇ ਲੈ ਜਾਓ। ਆਹ ਗੱਭਣ ਆ, 14-15 ਦਾ ਦੁੱਧ ਕਿਤੇ ਨਹੀਂ ਗਿਆ, ਪੂਰੀ ਰਾਜੀ ਗੋਲ ਵੱਛੀ ਆ। ਬਾਕੀ ਹਵਾਨਾ ਸੋਹਣਾ ਵੱਡਾ ਖੁੱਲਾ ਪਿਆ ਦੇਣਾ, ਨਿੱਕੇ ਨਿੱਕੇ ਭਾ, ਐਦੂ ਘੱਟ ਚ ਤਾਂ ਮਿਲਣੀਆਂ ਵੀ ਨਹੀਂ। ਨਹੀਂ ਆ ਦੋ ਚਾਰ ਪਿੰਡ, ਦੋ ਚਾਰ ਪਿੰਡ ਛੱਡੋ, ਆ ਹਰੇਕ ਦੇ ਪਿੰਡ ਪੰਜ ਸੱਤ ਵਹਿੜਾਂ ਖੜੀਆਂ ਹੀ ਹੁੰਦੀਆਂ ਸੇਲ ਨੂੰ।
ਅਵੇਲੇਬਲ, ਆਪਦੇ ਪਿੰਡ 'ਚ ਹੀ ਤੁਰ ਫਿਰ ਕੇ ਅਗਲਾ ਗੇੜਾ ਦੇ ਲੇ, ਭਾਅ ਦਾ ਤੁਹਾਨੂੰ ਪਤਾ ਲੱਗ ਜਾਣਾ। ਭਾਅ ਲੋਕੀ ਬੜਾ ਵੱਡਾ ਕਰਦੇ ਆ ਤੇ ਦੁੱਧ ਵੀ ਗੱਭਣਾਂ ਦਾ 20 20 ਦੱਸਦੇ ਆ, ਤੇ ਪਰ ਜਾਇਜ਼ ਜੇ ਮੁੱਲ ਹੈ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।